ਗੱਲਬਾਤ ਕਰ ਲੈਂਦੇ ਆ Ujagar Singh ਦੀ, ਜਿਨ੍ਹਾਂ ਦੇ ਵੱਲੋਂ On the Assassination of Beant Singh ਕਿਤਾਬ ਦੇ ਵਿੱਚ ਵੀ ਕੁਝ ਇਸੇ ਤਰੀਕੇ ਦੇ ਹੀ ਖੁਲਾਸੇ ਜਿਹੜੇ ਕੀਤੇ ਗਏ ਨੇ, ਖਾਸ ਕਰਕੇ Jathedar Kaunke ਦੇ ਕਤਲ ਬਾਰੇ ਜਿਹੜੀ ਗੱਲਬਾਤ ਹੈ ਉਹ ਕੀਤੀ ਗਈ। ਸਰਦਾਰ ਅਵਤਾਰ ਸਿੰਘ ਜੀ, ਇਸ ਕਿਤਾਬ ਆਪਾਂ ਇਹ ਵੀ ਦੇਖਿਆ ਕਿ ਇਹ ਜਿੰਨੇ ਵੀ ਲੋਕ ਹੈਗੇ ਨੇ, ਕਿਤੇ ਨਾ ਕਿਤੇ ਆਪਣੇ ਸੁਪੀਰੀਅਰ ਨੂੰ ਜਿਹੜਾ ਹੈ ਬਰੀ ਕਰਨ ਦਾ ਵੀ ਕਿਤੇ ਨਾ ਕਿਤੇ ਕੋਸ਼ਿਸ਼ ਕਰਦੇ ਹੈਗੇ ਨੇ, ਚਾਹੇ ਇੱਥੇ ਗਿਆਨੀ ਜੈਲ ਸਿੰਘ ਵਾਲੀ ਗੱਲ ਹੋਵੇ ਜਾਂ ਇਸ ਦੇ ਵਿੱਚ ਵੀ ਕਿਤੇ ਨਾ ਕਿਤੇ ਉਹ ਬੇਅੰਤ ਸਿੰਘ ਨੂੰ ਇੱਥੇ ਆਪਾਂ ਬਰੀ ਨਹੀਂ ਕਰ ਰਹੇ ਹੈਗੇ, ਪਰ ਕੀ ਕੁਝ ਇਸ ਕਿਤਾਬ ਦੇ ਵਿੱਚ ਹੈਗਾ ਹੈ। ਤੇ ਦੂਜੀ ਗੱਲ ਇਹ ਕਿ ਪਿਛਲੇ ਹਫਤੇ ਆਪਾਂ ਸਟੋਰੀ ਕਰਕੇ ਆਏ ਸੀ ਕਿ ਕਿਵੇਂ Jathedar Kaunke ਦਾ ਪਰਿਵਾਰ ਅਜੇ ਵੀ ਕਹਿ ਰਿਹਾ ਹੈਗਾ ਹੈ ਕਿ ਘੱਟੋ ਘੱਟ FIR ਤੇ ਦਰਜ ਹੋ ਜਾਵੇ, ਤੇ ਫਿਰ ਕੀ ਹੁਣ ਇਸ ਗੱਲ ਤੋਂ ਬਾਅਦ ਜਾਂ ਕੀ ਕੁਝ ਇਸ ਦੇ ਵਿੱਚ ਹੈਗਾ ਹੈ ਤੇ ਕੀ ਇਸ ਨੂੰ ਆਧਾਰ ਬਣਾ ਕੇ ਹੁਣ FIR ਨਹੀਂ ਹੋ ਸਕਦੀ?
ਹਾਂਜੀ, ਸੋ Ujagar Singh ਨੇ ਲਿਖਿਆ ਵੀ ਜਿਹੜੀ ਪੁਲਿਸ ਬੇਕਾਬੂ ਹੋ ਰਹੀ ਸੀ, ਕਿਉਂਕਿ ਇਹ ਘੱਟੋ ਘੱਟ ਇੰਨਾ ਕੁ ਸਿਆਣੇ ਤਾਂ ਹੈਗੇ ਸੀ Ujagar Singh ਵੀ ਇਹ ਬੇਅੰਤ ਸਿੰਘ ਨੂੰ ਉਹਨਾਂ ਦੀਆਂ ਜਿਹੜੀਆਂ ਹੈਗੀਆਂ ਜਿਹੜੀ ਫੀਡਬੈਕ ਤਾਂ ਦਿੰਦੇ ਸੀ। ਇਹ Ujagar Singh ਸੀ, ਇੱਕ ਹੋਰ ਸੀ, ਮੈਨੂੰ ਉਹਨਾਂ ਦਾ ਨਾਂ ਭੁੱਲ ਗਿਆ, ਉਹ ਮਿਸਟਰ ਸ਼ਰਮਾ ਸੀਗੇ, ਉਹ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਵਿੱਚ ਸੀ ਮਿਸਟਰ ਸ਼ਰਮਾ, ਔਰ ਉਹਨਾਂ ਨੇ ਫੀਡਬੈਕ ਜਿਹੜੀਆਂ ਬਹੁਤ ਤਿੱਖੀਆਂ ਦਿੱਤੀਆਂ ਸੀ, ਉਹ ਅਖਬਾਰਾਂ 'ਚ ਛਪੀਆਂ, ਫਿਰ ਉਹਨਾਂ ਨੂੰ ਮੁਅੱਤਲ ਕਰ ਦਿੱਤਾ ਗਿਆ ਸੀ ਵੀ ਤੂੰ ਸਰਕਾਰ ਦੇ ਵਿਰੁੱਧ ਆ ਜਿਹੜਾ ਬੋਲ ਰਿਹਾ ਹੈਗਾ ਨਾ। ਸੋ Ujagar Singh ਨੇ ਆਪਣੀ ਨਵੀਂ ਕਿਤਾਬ 'ਚ ਕਿਹਾ ਵੀ ਸਵਰਨ ਘੋਟਨੇ ਦੀ ਬਦਲੀ ਹੋਣ ਕਰਨ ਜਾ ਰਿਹਾ ਸੀ ਬੇਅੰਤ ਸਿੰਘ, ਉਹਦੇ ਜ਼ੁਲਮਾਂ ਤੋਂ ਬੇਅੰਤ ਸਿੰਘ ਤੰਗ ਸੀ ਤੇ ਪੰਜਾਬ ਜਿਹੜਾ PAP Jalandhar ਵਿੱਚ ਜਾਂ ਕਿਸੇ ਹੋਰ ਥਾਂ ਤੇ ਉਹਨੂੰ ਪਿੱਛੇ ਧੱਕਣ ਜਾ ਰਿਹਾ ਸੀ। ਆਪਣੀ ਬਦਲੀ ਨੂੰ ਬਚਾਉਣ ਲਈ ਉਹਨੇ ਫੇਰ ਜਿਹੜਾ ਹੈਗਾ ਜਥੇਦਾਰ ਸਾਹਿਬ ਨੂੰ ਚੁੱਕ ਕੇ ਤੇ ਉਹਦਾ ਜਿਹੜਾ ਕਤਲੇਆਮ ਕਰ ਦਿੱਤਾ। ਸੋ ਇਹ Ujagar Singh ਦਾ ਵਰਸ਼ਨ ਆ, ਅਸੀਂ ਇਹਦੇ ਚੋਂ ਬੇਅੰਤ ਸਿੰਘ ਨੂੰ ਬਰੀ ਨਹੀਂ ਕਰ ਰਹੇ, ਜਾਣੀ ਕੁਝ ਘਟਨਾਵਾਂ ਜਿਹੜੀਆਂ ਆ ਰਹੀਆਂ ਨੇ ਫੈਸਲਾ ਕੌਮ ਨੇ ਕਰਨਾ ਹੈ। ਅਸੀਂ ਘਟਨਾਵਾਂ ਦਾ ਜਿਹੜੇ ਪਰਤਾਂ ਖੁੱਲ੍ਹ ਰਹੀਆਂ ਨੇ ਉਹ ਕੌਮ ਨਾਲ ਜਿਹੜੀਆਂ ਸਾਂਝੀਆਂ ਕਰ ਰਹੇ ਹੈਗੇ ਆ। ਸੋ ਬੇਅੰਤ ਸਿੰਘ ਵੀ ਜੇ ਉਹ ਆਪਣੀ ਕਮਾਂਡ ਨਹੀਂ ਰੱਖ ਸਕਿਆ, ਪੁਲਿਸ ਬੇਕਾਬੂ ਹੋਈ, ਤਾਂ ਉਹਦੇ ਵਿੱਚ ਉਹਦਾ ਵੀ ਉਨਾ ਹੀ ਹੱਥ ਹੈਗਾ ਜਿੰਨਾ ਕਿ KPS Gill ਦਾ ਜਾਂ ਹੋਰ ਜ਼ੁਲਮ ਕਰਨ ਵਾਲੇ ਪੁਲਿਸ ਅਫਸਰਾਂ ਦਾ ਹੈਗਾ। ਪਰ ਇਹ ਇਤਿਹਾਸਕਤਾ ਵਿੱਚ ਜਿਹੜੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਕਿਤੇ ਨਾ ਕਿਤੇ ਸਿੱਖਾਂ ਲਈ ਜਿਹੜੀ ਹੈਗੀ ਆ ਉਹ ਸਮਝਣ ਦੀ, ਜਿਹੜੇ ਭਵਿੱਖ ਵਿੱਚ ਜੇ ਕੋਈ ਹਮਲੇ ਹੋ ਸਕਦੇ ਆ ਉਹਨਾਂ ਤੋਂ ਬਚਣ ਲਈ ਸਿੱਖਾਂ ਨੂੰ ਆਪਣੀ ਵਿਉਂਤਬੰਦੀ ਕਰਨ ਦਾ ਇੱਕ ਕਾਰਜ ਮਿਲ ਜਾਵੇਗਾ।